Artash on the track.
ਸਭ ਤੋਂ ਪਹਿਲੇ ਮੈਂ ਅੱਜ SarbNaujwanSabha ਦੇ ਸਾਰੀ ਟੀਮ ਦਾ, ਸਰਦਾਰ ਸੁਖਵਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜਿਹੜਾ ਕਿ ਚੌਂਤੀਵਾਂ ਸਾਲਾਨਾ ਜਿਹੜਾ ਜ਼ਰੂਰਤਮੰਦ ਲੜਕੀਆਂ ਦੀਆਂ ਸ਼ਾਦੀਆਂ ਦਾ ਰੱਖਦੇ ਹਰ ਸਾਲ ਪ੍ਰੋਗਰਾਮ, ਉਹਦਾ ਨਿਯੋਤਾ ਅੱਜ ਦੇਣ ਆ- ਪਹੁੰਚੀ ਹੈ ਮੇਰੇ ਕੋਲ। ਮੈਂ ਆਪਣੀ ਕਲੌਥ ਮਰਚੈਂਟ ਐਸੋਸੀਏਸ਼ਨ ਵੱਲੋਂ ਔਰ ਕੁਲਥਮ ਪਰਿਵਾਰ ਵੱਲੋਂ ਇਹਨਾਂ ਦੀ ਪੂਰੀ ਟੀਮ ਦਾ, ਇਹਨਾਂ ਦਾ ਸਭ ਦਾ ਬਹੁਤ ਧੰਨਵਾਦ ਕਰਦਾ ਹਾਂ। ਔਰ ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਨੇੜੇ ਤੇੜੇ ਦੇ ਪਿੰਡਾਂ ਦੇ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਵੀ ਛੇ ਅਕਤੂਬਰ ਦਿਨ ਐਤਵਾਰ ਤੁਸੀਂ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ, ਜਿਹੜਾ ਕਿ ਆਪਾਂ ਉਹਨਾਂ ਬੱਚਿਆਂ ਨੂੰ ਪਿਆਰ ਦਈਏ ਔਰ ਅੱਗੇ ਤੋਂ ਵੀ ਆਪਾਂ ਵੀ ਇਹਨਾਂ ਦੀ ਟੀਮ ਦੇ ਨਾਲ ਰਲਣ ਦਾ ਕੋਸ਼ਿਸ਼ ਕਰੀਏ, ਕਿਉਂਕਿ ਇਹ ਪੂਰਾ ਸਾਲ ਸ਼ਹਿਰ ਲਈ ਬਹੁਤ ਅੱਛੇ ਕੰਮ ਕਰਦੇ ਨੇ, ਬਹੁਤ ਅੱਛੇ ਉਪਰਾਲੇ ਕਰਦੇ ਨੇ, ਜਿਹੜੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਮੈਂ ਇੱਕ ਵਾਰ ਤੋਂ ਫੇਰ ਤੋਂ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।